ਇਹਦੀ ਚੰਗੀ ਲੱਗਦੀ ਆ, ਮੇਰਾ ਹੱਕ ਰੱਖੀ ਨਾ ਉਹਦਾ ਦਈ ਨਾ ਬੱਲੇ।
ਕੱਢੋ ਮੁੰਡਿਆ ਸਾਈ, ਕਰੀਏ ਸੌਦਾ ਚਾਲੂ ਮੇਰੇ ਭਾਈ।
ਆਪਾਂ ਤਾਂ ਪਾ ਪੜਾਕਾ। ਬਸ ਥੱਲੇ ਮੇਮਣੀ ਵੀ ਚੰਗੀ ਸੀ।
ਕਰਮਾਂ ਨਾਲ ਥੇ ਗਈ ਬੁੜੀਏ ਬੱਕਰੀ, ਜੇ ਪਸੰਦ ਆ ਲੈ ਜਾ। ਐਦੂ ਬਾਅਦ ਤੈਨੂੰ ਮੰਦਾ ਨਹੀਂ ਕਿਤੇ ਮਿਲਣਾ।
ਮੇਮਣੀ ਥੱਲੇ ਚੰਗੀ ਹੈਗੀ। ਕਿਉਂ ਜੀ? ਮੇਮਣੀ ਬਹੁਤ ਕੰਮ ਦੀ ਆ ਥੱਲੇ ਵੀਰੇ, ਨਵੀਂ ਆ ਜਮਾ ਬਾਈ, ਦੇਖ ਲਾ।
ਹਾਂ, ਬੱਕਰੀ ਵੀ ਚੰਗੀ ਹੈ, ਜਮਾਂ ਨਵੀਂ ਤੋਤਾ ਨਸਲ ਦੀ ਬੱਕਰੀ ਹੈ।
ਦੇਖੋ ਵੀਰੇ,
ਹਾਂ, ਪੂਰੇ ਦੂਰੇ ਹੱਡ ਦੀ ਬੱਕਰੀ ਹੈ।
ਉਹਦਾ ਠੀਕ ਆ ਰਾਜੂ,
ਹੈ ਹਾਂ, ਮੇਵਨੀ ਕੱਲੀ ਸੱਤ ਹਜ਼ਾਰ ਦੀ ਹੈ, ਸੋਹਣੀ ਡੱਬੀ।
ਸੋਹਣੀ ਆ ਵੀਰੇ ਛੇਲੀ, ਸੱਤ ਹਜ਼ਾਰ ਮੇਮਣੀ ਦਾ ਮਿਲਦਾ ਹੀ, ਦਿੱਤੀ ਨਹੀਂ ਬਾਈ। ਕਿਉਂ ਜੀ?
ਕਿਉਂ?
ਵੱਡੇ ਨੂੰ ਦਿਖਾ ਦੇ ਵੀਡੀਓ ਕਾਲ।
ਜਿਹਨੂੰ ਮਰਜ਼ੀ ਦਿਖਾ ਲਾ ਬੇਬੇ।
ਆ ਮੁੰਡੇ ਨੂੰ ਦਿਖਾਉਣੀ ਆ।
ਬਾਕੀ ਭਾ ਬੰਦੇ ਦਾ ਲੋਟ ਹੈ।
ਉਹ ਤਾਂ ਠੀਕ ਹੈ ਜੀ।
ਥੱਲੇ ਮੇਮਣੀ ਬਹੁਤ ਕੰਮ ਦੀ ਆ ਵੀਰੇ, ਬੱਕਰੀ ਵੀ ਚੰਗੀ ਆ। ਜੋ ਮਰਜ਼ੀ ਪਾਈ ਫਿਰ ਇਹ ਵੀ ਨਹੀਂ ਹੈਗੀ।
ਚੱਲ ਇਹ ਨਹੀਂ ਲਊ ਯਾਰ, ਇਹ ਲਊ, ਇੱਕ ਤਾਂ ਲਊ ਇਹਨੂੰ, ਕਿਉਂ ਜੀ? ਹਾਂ
ਯਾਰ ਆਪਾਂ ਨੂੰ ਤਾਂ ਵੇਚਣੀ ਆ, ਸਾਰੀਆਂ ਲੈ ਲਿਆ ਅਗਲਾ।
ਚੱਲ ਉਹਨਾਂ ਨੂੰ ਵਿਖਾ ਦੇ ਆਪੇ।
ਮੇਮਣੇ ਜਗਾਲੇ ਕਰਨਗੇ ਨਾਲੇ ਆਪਾਂ।
ਬਾਈ, ਤੇਰਾ ਚਿੱਤ ਮੰਨੇ ਲਈ ਵੀਰੇ, ਨਹੀਂ ਚਿੱਤ ਮੰਨਦਾ ਧੱਕਾ ਨਾ ਕਰੀ।
ਤੇ ਕਰ ਕਰ
ਕੋਈ ਧੱਕਾ ਨਹੀਂ ਕਿਸੇ ਨਾਲ, ਕਿਉਂ ਵੀ ਕਿਸੇ
ਮੁੰਡੇ ਨੂੰ ਦਿਖਾ ਦੇ ਫਿਰ।
ਨਹੀਂ ਦਿਖਾਓ ਦਿਖਾਓ ਬੇਬੇ, ਜਿਹਨੂੰ ਮਰਜ਼ੀ ਦਿਖਾ,
ਗਰੀਬ ਨਾਲ ਕੋਈ ਧੱਕਾ ਨਹੀਂ ਹੈਗਾ। ਹਾਂ, ਪੱਠ ਦਿਖਾ ਰਮੂ।
ਦੇਖ ਲਓ ਜਿਹੜੀ ਮਰਜ਼ੀ ਦੇਖ ਲਓ।
ਹਾਂ, ਇਹਦਾ ਕੀ ਮੰਗਦਾ? ਹਾਂ ਹਾਂ, ਇਹਦਾ ਛੇ ਦਾ,
ਕਿਹੜੀ ਦਾ ਜੀ? ਇਹਦਾ ਚੌਦਾਂ ਹਜ਼ਾਰ ਰੁਪਇਆ ਬਾਈ,
ਇਹਦਾ
ਕੋਈ ਰੇਟ ਆ ਦੋਨਾਂ ਦਾ, ਛੇਲੀ ਆ, ਜਿਹੜੀ ਮਰਜ਼ੀ ਲੈ ਲਾ। ਆਹ ਪੱਠ ਆ ਗਈ ਵੀਰੇ,
ਕੱਢ ਯਾਰ, ਸਾਨੂੰ ਦੰਦ ਦਿਖਾਏ ਦੇ।
ਨਵੀਂ ਆ ਜਮਾ ਬਾਈ।
ਕੋਈ ਨਹੀਂ, ਚਾਰੇ ਦੰਦ ਮੇਮਣੀ ਐ।
ਕਿਉਂ ਚਾਰੇ ਦੰਦ ਸਟੇਸ਼ਨ ਦਾ ਕੋਈ ਗੱਲ ਨਹੀਂ।
ਲੈ ਚਰਨੇ, ਹਿਸਾਬ ਦੀ ਗੱਲ ਦੱਸ।
ਮੈਂ ਤੈਨੂੰ ਹੀ ਦੱਸਣੀ ਆ, ਮੈਂ ਤਾਂ ਹਿਸਾਬ ਦੀ ਜਾਇਜ਼ ਹੀ ਮੁੱਲ ਕਰ ਰਿਹਾ। ਮੈਂ ਅੱਜ ਮਾਲ ਵੇਚਣ ਵਾਲੀ ਗੱਲ ਕਰਦਾ, ਮਾਲ ਸੀ ਜ਼ਿਆਦੇ ਅੱਜ ਮੇਰੇ ਕੋਲੇ।
ਸਾਈ ਕੱਢ ਓਏ, ਵਾਹ,
ਮੈਂ ਤਾਂ ਵੇਚਣ ਵਾਲੀਆਂ ਗੱਲਾਂ ਕਰ ਰਿਹਾ ਵੀ ਵਿਕ ਜੇ ਮਾਲ ਫਟਾਫਟ।
ਮਰ ਜਾ ਉੱਥੇ ਵਗ ਜਾ। ਕੋਈ ਪਰਦੇ ਦੀ ਗੱਲ ਹੁੰਦੀ ਹੈ ਯਾਰ।
ਵੀਡੀਓ 'ਚ ਪਾ ਦੇ ਫੜਦਾ।
ਐ ਨਹੀਂ ਮਿਲਣੀ ਤਾਂ ਖਰਚਾ ਮੈਂ ਕਰੂੰਗਾ, ਤੂੰ ਤੂੰ ਬੈਠ, ਤੈਨੂੰ ਨਹੀਂ ਪਤਾ ਕਾਸੇ ਦਾ।
ਮੁੱਲ ਹੀ ਜਾਇਜ਼ ਕਰ ਰਿਹਾ ਮੈਂ ਅੱਜ, ਇਹ ਵੀ ਧਿਆਨ ਰੱਖੀ।
ਐ ਨਹੀਂ ਮਿਲਣੀ।
ਵੀਹ ਬਾਈ ਨਹੀਂ ਮੰਗਿਆ ਹੈਗਾ। ਕਿਉਂ ਜੀ? ਜੀ ਲੈ ਕੇ ਨਹੀਂ ਸੀ ਗਿਆ
ਇੱਕ ਗੱਲ ਮੈਂ ਤੈਨੂੰ ਦੱਸਾਂ ਉਹ ਬਾਈ,
ਯਾਰ, ਉਹਦਾ ਬੱਚਾ ਦਾ ਲੈਤੇ
ਮੈਨੂੰ ਛੇੜ ਕੇ ਲੰਬੀਆਂ ਗੱਲਾਂ ਛੜਿਆ ਰਹੇ ਨੇ, ਫਿਰ ਮੈਥੋਂ ਰੁਕਿਆ ਨਹੀਂ ਜਾਂਦਾ। ਇਹ ਬਾਜੀਗਰ ਕੌਮ ਹੈ ਨਾ ਜਿਹੜੀ, ਇਹ ਬਾਜੀਗਰਾਂ ਦੀ ਕੌਮ ਹੈ, ਬਹੁਤ ਅਸਲੀ ਵਧੀਆ ਨੇਕ ਕੌਮ ਹੈ। ਇਹ ਠੱਗੀ ਨਹੀਂ ਕਿਸੇ ਨਾਲ, ਚੋਰੀ ਨਹੀਂ, ਯਾਰੀ ਨਹੀਂ ਵਿਚਾਰੇ। ਹਰੇਕ ਬੰਦਾ ਕੰਮ ਨਹੀਂ ਕਰਦਾ ਅੱਜ ਜ਼ਮਾਨੇ 'ਚ। ਇਹ ਸ਼ੇਰ ਜੀਰੀਆਂ ਲਾ ਲਾ ਕੇ ਕਮਾ ਕੇ ਰੋਟੀ ਖਾ ਰਹੇ ਨੇ, ਜਾਂ ਮੈਸਾਂ ਦਾ ਵਪਾਰ ਕਰਨਗੇ।
ਕੰਮ ਦਾ ਕੋਈ ਮਿਹਨਤ ਨਾਲ ਹੀ ਆ ਬਾਈ।
ਇੰਨੀ ਨਹੀਂ ਜੀਰੀ ਦਿਨ ਰਾਤ ਲਾਉਂਦੇ ਨੇ ਬੱਚੇ, ਬਾਲ ਬੱਚੇ ਖੇਤਾਂ 'ਚ ਮੋਟਰਾਂ ਤੇ ਲੈ ਕੇ ਬੈਠੇ ਰਹਿੰਦੇ ਨੇ ਵਿਚਾਰੇ।
ਜੈ ਇਹ ਵਿਚਾਰੇ ਫੂਸ ਲੈਣਗੇ, ਝਾੜ ਲੈਣਗੇ, ਦਾਣਿਆਂ 'ਚ ਐ ਖੰਡਿਆ ਕੇ ਸਰੋਂ ਜੋ ਦਾਣੇ ਪੈਸੇ ਦਾਣਿਆਂ 'ਚੋਂ ਫਿਰ ਚੁਗਣਗੇ। ਪਤਾ ਨਹੀਂ ਬਚੇ ਕੁਛ, ਪਤਾ ਨਹੀਂ ਨਾ ਬਚੇ ਵਿਚਾਰਿਆਂ ਨੂੰ। ਕਦੇ ਠੱਗੀ ਚੋਰੀ ਬਾਜੀਗਰ ਕਰਦਾ ਦੇਖਿਆ? ਮੈਂ ਤਾਂ ਦੇਖਿਆ ਨਹੀਂ ਭਾਈ। ਜੈ ਮੈਂ ਇਸ ਦਾ ਵਪਾਰ ਕਰਦੇ ਨੇ, ਇਮਾਨਦਾਰ ਬੰਦੇ ਨੇ, ਇਹ ਮਾੜੇ ਨਹੀਂ। ਹਰੇਕ ਕੌਮ ਨਾਲੋਂ ਵਧੀਆ ਰੋਟੀ ਕਮਾ ਕੇ ਖਾ ਰਹੇ ਨੇ, ਜੀਰੀ ਲਾ ਕੇ ਗਾਰੇ ਨਾਲ ਗਾਰਾ ਬਣ ਕੇ। ਜਾਂ ਫੂਸ ਲੈਂਦੇ ਨੇ ਜੀਰੀ ਦਾ, ਪਤਾ ਨਹੀਂ ਉਹ ਚੋਂ ਫੂਸ ਚੋਂ ਕੁਛ ਲਿਕੜੇ ਨਾ ਵੀ ਲਿਕੜੇ। ਬਈ ਕਿਸਮਤ ਦੀ ਗੱਲ ਹੈ, ਤੈਨੂੰ ਮਾਰ ਨਹੀਂ ਪਾਉਂਦਾ। ਹਿਸਾਬ ਨਾਲ ਬੱਕਰੀ ਦਵਾ ਕੇ ਤੂੰ ਫੜੀ। ਬੱਕਰੀ ਕਿੱਥੇ ਹੈ? ਕਿਹੜੀ ਆ ਉਹ?
ਉਹ ਤੇਰੀ ਗੱਬਣ ਪੱਠ।
ਅੱਛਾ ਹਾਂ, ਇਹ ਹੈ, ਵੀਡੀਓ ਚ ਲਿਆ।
ਉਹ ਰਹੀ
ਬੇਬੇ ਕਿੱਧਰ ਗਈ?
ਬੇਬੇ ਵੀ ਆ ਜੂ।
ਬੇਬੇ
ਓਏ ਆ ਜੂਗੀ ਬੇਬੇ, ਸਲਾਹ ਕਰ ਲੈਣ ਦੇ, ਸਲਾਹ ਵੀ ਜ਼ਰੂਰੀ ਅਗਲੇ ਨਾਲ।
ਪਾਸ ਕਰਾ ਲੈ। ਉਹਨਾਂ ਤੂੰ ਉਹ ਬੇਬੇ ਦੀ ਕਿਸਮਤ ਦੀ ਬੇਬੇ ਨੂੰ ਮਿਲ ਜੂ, ਤੂੰ ਧਾਰ ਲੈਣ ਨੂੰ ਆਇਆ ਉਹਨੇ ਬੀਕਾਨੇਰ ਤੋਂ ਯਾਰ।
ਹਾਂ ਲੈ ਵੀਰੇ
ਹਾਂ, ਮੇਰੇ ਪਰਸੋਂ ਦਾ ਗੜੀ ਜਾਂਦਾ, ਤੇਰੇ ਪਿੱਛੇ ਮੱਥਾ ਮਾਰ ਰਿਹਾ, ਆਪ ਕਹਿੰਦਾ ਬੇਬੇ ਨੂੰ ਦਵਾ ਦੇ। ਬਾਜ਼ਾਰ ਤਾਂ ਬੇਬੇ ਦੀ ਹੈ ਸਾਰਾ, ਇਹ ਵਿਚਾਰੀ ਦਾ ਤਾਂ ਉਰੇ ਦੀ ਹੈ, ਪੰਜਾਬ ਦੀ ਹੈ। ਗੱਲ ਤਾਂ ਇੱਜ਼ਤ ਤੇਰੀ ਕਰਦੇ ਆ, ਮਹਿਮਾਨ ਬੰਦਾ, ਤੂੰ ਕਿੱਥੋਂ ਆਇਆ?
ਠੀਕ, ਚੱਲ ਨਵੇੜ ਫਿਰ ਫਟਾਫਟ, ਹੋਰ ਵੀ ਮਾਲ ਵੇਚਣਾ।
ਬਾਰਾਂ ਹਜ਼ਾਰ ਲੈਣਾ ਚਰਨੇ ਆ,
ਫੇਰ ਨਹੀਂ ਮਿਲਦੀ ਫਿਰ ਤਾਂ ਕਈ ਵੀ ਨਾ ਕਈ ਵੀ ਨਾ ਮੁੱਲ ਹੀ ਜਮਾ ਜਾਇਜ਼ ਹੀ ਨਿਕਲ ਗਿਆ ਮੂੰਹ ਦੇ ਵਿੱਚੋਂ, ਜੇ ਅਸਲ ਗੱਲ ਪੁੱਛੇ ਤੂੰ ਇਹਦਾ।
ਗਰੀਬ ਆਦਮੀ ਆ, ਮਰਿਆ ਪਿਆ ਇਹ। ਫਿਰ ਪਹਿਲਾਂ ਵੀਹ ਕਰਦਾ ਤੇ ਸੁੱਤਾ ਪਿਆ ਤੀ, ਇਹ ਨਿਕਲ ਗਿਆ।
ਬਸ ਫਿਰ ਬਾਅਦ ਨਿਕਲ ਗਿਆ ਜਿਵੇਂ ਨਿਕਲ ਗਿਆ। ਕਿਉਂ ਜੀ?
ਹੁਣ ਅਸੀਂ ਤਾਂ ਮਾਰ ਕੇ ਖੀਰ ਖਾਣੀ ਐ।
ਫੇਰ ਮਾਰ ਕੇ ਨਾ ਖਾ ਖੀਰ।
ਹਾਂ ਲੈ ਫੜ, ਵੇਚਤੀ ਉਹਨਾਂ ਘਰ ਹੱਥ।
ਕਿਉਂ ਜੀ? ਨਹੀਂ ਤੂੰ ਦੱਸ ਮੇਰੇ ਤੋਂ ਬਾਅਦ ਨਹੀਂ ਹੁੰਦੀ।
ਤੇਰਾਂ ਹਜ਼ਾਰ ਦੀ ਦਿੰਨਾ, ਸਾਢੇ ਤੇਰਾਂ,
ਸਾਢੇ ਪੰਦਰਾਂ ਹਜ਼ਾਰ ਤੋਂ ਘੱਟ ਪੱਠ ਨਹੀਂ ਦੇਣੀ ਤਾਂ ਕਹਿ ਜੇ ਨਾ ਨਹੀਂ ਹੁੰਦੀ।
ਚੌਦਾਂ ਦੀ ਦਿੰਨਾ।
ਉਹ ਬਸ ਗੱਲ ਤਾਂ ਸੁਣ ਲਾ ਬਾ ਮੁੱਲ ਹੀ, ਉਹ ਗੱਲ ਤਾਂ ਸੁਣ ਲਾ ਮੇਰੀ ਗੱਲ ਹੀ ਮੈਂ ਜਾਇਜ਼ ਜਾਇਜ਼ ਕਰੀ ਸੀ ਵੀਰੇ।
ਉਹਨਾਂ ਹੱਥ ਕਰਦਾ। ਓਏ ਲੈ ਤੇਰੇ ਵਰਗੇ, ਤੂੰ ਕਿੱਥੇ ਜਾਏਗਾ? ਕੀ ਹੋ ਗਿਆ? ਕੀ ਹੋ ਗਿਆ?
ਜੇ ਸਹੀ ਹੁੰਦੀ ਨਾ ਵੀਰੇ ਮੈਂ ਜਦੇ ਫੜਾ ਹੁੰਦਾ ਬਾਈ।
ਖੜ ਜਾ, ਖੜ ਜਾ। ਕੀ ਹੋ ਗਿਆ? ਓਏ ਖੜ ਜਾ, ਓਏ ਖੜ ਜਾ।
ਫੰਡਰਾਂ ਪੱਠਾਂ ਵੇਚੀਆਂ ਨੇ ਅੱਗੇ ਸਾਢੇ ਤੇਰਾਂ ਹਜ਼ਾਰ ਦੀਆਂ।
ਕੀ ਹੋ ਗਿਆ? ਓ ਕੀ ਹੋ ਗਿਆ? ਓਏ ਗੱਲ ਤਾਂ ਦੱਸ ਖਸਮਾ, ਮੈਨੂੰ ਤਾਂ ਸੁਣਿਆ ਨਹੀਂ।
ਲੋ ਜੀ, ਲਾਈਵ ਸੌਦਾ ਚੱਲ ਰਿਹਾ।
ਉਹ ਕਹਿੰਦਾ ਸੌਦਾ
ਜੇ ਐ ਮੇਰੇ ਗਲੇ 'ਚ ਗੇਰ ਅੜਨ ਲੱਗ ਜਾਣ ਨਾ ਹੱਥਾਂ ਨੂੰ, ਮੈਂ ਉਹੀ ਫੇਲ ਹੋ ਜਾ, ਦਿਨ ਰਾਤ ਪ- ਪਕਾਈਆਂ ਕੁੱਟਦਾ ਫਿਰਦਾ। ਜਦਾਂ ਫੜ ਸਾਈ ਤੂੰ ਸੌਦੇ ਕਰ, ਮੈਨੂੰ ਇਹ ਪੱਠਾਂ ਦਵਾ, ਤੇਰੀ ਤੇਰੀਆਂ ਮੈਂ ਬਣ ਲੈ ਕੇ ਦਿਖਾਉਣਾ। ਮਾਲਕ ਮੈਨੂੰ ਬਣਾ ਦੇ, ਤੂੰ ਦਲਾਲ ਬਣ ਜਾ। ਛਿੱਤਰ ਵੀ ਸਾਡੀ ਪੈਂਦੇ ਨੇ।
ਛਿੱਤਰ ਦਾ ਪੈਣਗੀ ਦਲਾਲਾਂ ਦੇ।
ਇਹ ਲੈ, ਬਹੁਤੀਆਂ ਗੱਲਾਂ ਨਾ ਕਰ, ਗਰੀਬ ਆਦਮੀ ਆ ਵਾ, ਵੇਚਤੀ ਸਾਢੇ ਚੌਦਾਂ ਦੀ।
ਮੈਂ ਪੰਜ
ਚੱਕ ਫੜ ਓਏ, ਬੰਨ ਕੇ ਆ ਛੇਤੀ ਉੱਥੇ ਪੈਸੇ ਫੜਾ,
ਲਓ ਜੀ, ਸਾਢੇ ਚੌਦਾਂ ਦਾ ਸੌਦਾ ਹੋ ਗਿਆ ਜੀ।
ਛੱਪ ਜੂਗੀ, ਕੋਈ ਗੱਲ ਨਹੀਂ।
ਛਾਪ ਜੂ ਛਾਪ ਜੂ।
ਅੱਜ ਮੰਡੀ ਤੁੰਗ ਵਾਲੀ ਜੀ, ਤੁੰਗ ਵਾਲੀ ਮੰਡੀ। ਰਾਜੂ ਨੇ ਸੌਦਾ ਸਾਢੇ ਚੌਦਾਂ ਹਜ਼ਾਰ ਦਾ।
ਕਿੰਨਾ ਹੀ ਫਾਇਦਾ ਕਰ ਲੈ ਕਿਸੇ ਦਾ। ਆਲਾ ਕੋ ਗਧੇ ਦੇ ਪਾਇਆ ਤੀ ਅੱਖਾਂ 'ਚ ਨੂਣ, ਕਹਿੰਦਾ ਭੈਣਦਾਰ ਮੇਰੀਆਂ ਤਾਂ ਭੰਦ ਐ। ਉਰੇ ਆ ਜਾ ਖਾੜੇ 'ਚ ਬਾਈ। ਇਹ ਤੂੰ ਖੜ ਜਾ, ਮੈਂ ਬੋਲਣ ਲੱਗ ਰਿਹਾ। ਇਹ ਕੀ ਮੇਰੇ ਤਾਏ ਦਾ ਮੁੰਡਾ ਲੱਗਦਾ?
ਆਮਣੇ
ਇਹਨੂੰ ਵੀ ਮਾਰਾਂਗੇ ਕੋਈ, ਤੇਰੇ ਵੀ ਮਾਰਾਂਗੇ ਧੱਕਾ ਥੱਲਾ, ਤਾਂ ਹੀ ਸੌਦਾ ਬਣੂ।
ਹਾਂ, ਤੁੰਗ ਵਾਲੀ ਮੰਡੀ ਚ।
ਤੈਨੂੰ ਦਿਖਾਉਣਾ ਪ੍ਰੋਗਰਾਮ, ਦੇਖ ਆਪਣਾ ਪੇਜ ਚੱਕ ਲਾ, ਖੋਲ ਲਾ।
ਆ ਨੋਟ ਬਦਲ ਲਾ ਪਹਿਲਾਂ ਸਿਰੇ
ਇਹ ਸਾਈ ਤੇਰੀ ਹੈ, ਤੇਰੀ ਹੈ ਇਹ।
ਆ ਨੋਟ ਕੱਢ ਬਾਹਰ।
ਕਿਤੇ ਨਹੀਂ ਜਾਂਦੇ, ਫੇਲ ਆ ਸੌਦਾ, ਉਹ ਹੀ ਫਿਰਦੇ ਆ ਮਲੰਗ ਭੈਣ ਚੋਦ ਸਾਲੇ ਖੈਰ ਵਾਲੇ।
ਓਏ ਖੜ, ਇਹ ਨਕਲੀ ਹੱਥ ਨੇ ਸਾਂਭ ਕੇ ਅੱਡ ਪਾ ਲਈ, ਮੈਨੂੰ ਦੇ ਦੀ।
ਉਹ ਨਕਲੀ ਨਹੀਂ ਹੈਗਾ ਇਹ, ਹੈ ਤਾਂ ਅਸਲੀ, ਇਹ
ਉਹ ਉਹ ਆਪਦੀਆਂ ਮੰਡੀਆਂ 'ਚ ਹੀ ਲੈ ਜਾਂਦੇ ਨੇ।
ਓ
ਧੋਤਾ ਹੋਇਆ।
ਮੈਂ ਤਾਂ ਉਹਦੇ ਲੜ ਪਿਆ ਨਾ, ਮੈਂ ਯਾਰ ਕਮਰਾ ਵੀ ਨਹੀਂ ਦਵਾਇਆ, ਸਾਡੀ ਲਿਮਟ ਨਹੀਂ ਹੁੰਦੀ ਬੋਰੀ, ਤੈਨੂੰ ਪਤਾ ਕੁਆਟਲ ਦੀ ਚੱਕੀ ਨਹੀਂ ਆਉਂਦੀ।
ਯਾਰ ਜਿੰਨੇ ਨਕਲੀ ਨੇ ਮੈਨੂੰ ਦੇ ਦੀ ਯਾਰ ਆਥਣ ਨੂੰ।
ਮੈਂ ਕਿਹਾ ਵਿਚਾਰੇ ਨੂੰ ਆਖਿਆ ਮੈਂ ਤੂੰ ਘਰੇ ਬੜੀ ਚੋਦਾ ਉਹ ਕਰਾਂਗੇ।
ਤਿੰਨ ਚਾਰ ਪੰਜ ਛੇ ਸੱਤ ਤੇਰੀ ਅੱਠ ਨੌ
ਨਾ ਨਾ ਨਾ, ਕਿਤੇ ਨਹੀਂ ਆਉਂਦੇ ਬਾਈ, ਉੱਥੇ ਜਾ ਕੇ ਜੈਲਣ ਦਾ ਮੱਥਾ ਵੀ ਨਹੀਂ ਟੇਕਦਾ, ਦੂਜੇ ਪਾਸ ਵਾਰੀ ਜਾਂਦੇ ਨੇ। ਇੱਥੇ ਘਰੇ ਤਾਂ ਇਸ ਰੂਪ ਨੇ ਗੱਲ ਕਰਦੇ ਆਪਾਂ, ਉੱਥੇ ਜਾ ਕੇ ਉਹ ਕਰਦੇ ਆ, ਤੰਗੀ ਕਰਦੇ ਆ। ਮੈਂ ਤਾਂ ਭਰਾਵਾ ਜਾਂਦਾ ਨਹੀਂ।
ਚੌਦਾਂ
ਸਾਈ ਵਾਲੇ ਸਾਰੇ ਚੌ
ਪੰਜ ਸੌ ਹੋਰ ਦੇ
ਪੰਜ ਸੌ
ਮੋੜਤਾ ਨਾ ਉਹ ਨੋਟ।
ਮੈਂ ਸਾਈ ਵਾਲਾ ਵਿੱਚ ਪਾਤਾ ਤੇਰਾ।
ਸਾਢੇ ਚੌਦਾਂ।
ਸਾਢੇ ਚੌਦਾਂ ਹੋ ਗਿਆ ਜੀ। ਇਹ ਲਿਖਿਆ ਹੀ ਕਰਾਓ ਆਪੋ ਦੀ ਜਾਓ।
ਬੱਕਰੀ ਫਿਰ ਤੁਹਾਡੇ ਉਹ।
ਹਾਂ ਬੱਕਰੀ ਛੱਡਿਆ, ਉਰੀ ਆ ਜਾ, ਇੱਥੇ ਹੀ ਖੜਿਆ ਮੈਂ, ਸਮਾ ਕੇ ਆ ਜਾ, ਆ ਜਾ ਬਈ ਹੁਣ ਤੇ।
ਸਿੰਗਾਂ ਵਾਲੀ।